ਸਭ ਤੋਂ ਪਹਿਲਾਂ ਤਾਂ ਮੈਂ ਰਿਸ਼ਤੇਦਾਰ ਬਲੌਕ ਕਰਿਆ ਆਪਣੇ ਇੰਸਟਾਗ੍ਰਾਮ ਤੋਂ।
ਅੱਛਾ, ਇਹਦਾ ਕੀ ਕਰਨਾ?
ਮੈਂ ਕਿਹਾ ਉਹ ਯਾਰ ਪਤਾ ਕੀ ਹੁੰਦਾ, ਰਿਸ਼ਤੇਦਾਰ ਇਹ ਹੁੰਦਾ, ਉਹ ਘਰੇ ਕਹਿੰਦੇ ਨੇ ਫਿਰ ਫੋਨ ਕਰਕੇ ਵੀ ਆਹ ਤੁਹਾਡਾ ਮੁੰਡਾ ਕੀ ਲੱਛਣ ਫੜ ਰੱਖੇ ਨੇ ਉਹਨੇ।
ਅੱਛਾ ਅੱਛਾ, ਪਿੰਡ ਵਾਲੇ ਸਾਥ ਦਿੰਦੇ ਆ?
ਪਿੰਡ ਵਾਲੇ ਤਾਂ ਯਾਰ ਉਹ ਐਵੇਂ ਹੁੰਦਾ, ਉਹਨਾਂ ਨੇ ਤਾਂ ਨਾ ਉਹ ਜਾ ਰਹੇ vlogger, ਹੋਰ vlogger ਸਾਹਿਬ ਕਿਵੇਂ ਆ, ਉਹ ਜਿਹੜੀ ਉਹ ਤਾਨੇ ਜਿਹੇ ਹੁੰਦੇ ਨੇ ਨਾ, ਉਹ ਮਤਲਬ ਪਿਆਰ ਜਿੰਨਾ ਭਿਉਂ ਕੇ ਮਾਰਦੇ ਨੇ।
ਅੱਛਾ ਅੱਛਾ ਅੱਛਾ
ਹਾਂ, ਮੈਂ ਬਹੁਤ ਵਾਰ ਇਹੋ ਜਿਹੀ ਮੈਂ ਟਰਾਈ ਵੀ ਕਰਿਆ ਵੀ ਮੈਂ ਨਾ ਸੁਸਾਈਡ ਕਰ ਲਾਂ, ਕਿਉਂਕਿ ਘਰ ਦੇ ਵੀ ਮਾਹੌਲ ਕਈ ਵਾਰ ਇਹੋ ਜਿਹੇ ਹੋ ਜਾਂਦੇ ਸੀ।
ਅੱਛਾ ਅੱਛਾ ਅੱਛਾ।
ਕਿਉਂਕਿ ਇੱਕ ਟਾਈਮ ਤਾਂ ਇੰਨਾ ਜ਼ਿਆਦਾ ਡੀਮੋਟੀਵੇਟ ਹੋ ਗਿਆ ਸੀ ਨਾ, ਐਂ ਲੱਗਣ ਲੱਗਾ ਸੀ ਵੀ ਸ਼ਾਇਦ ਇਹ ਤੋਂ ਬੁਰਾ ਮੇਰੇ ਨਾਲ ਕੁਛ ਹੋ ਹੀ ਨਹੀਂ ਸਕਦਾ। ਤਾਂ ਮੌਕਾ ਦੇਖ ਦਗਾਬਾਜੀ ਸਭ ਕੀਤੀ ਏ, ਰੱਬਾ ਲਿਖੀ ਕਿਸਮਤ ਕਿੱਦਾਂ ਦੀ ਮੇਰੀ ਏ, ਚੰਗੇ ਬੰਦਿਆਂ ਨੂੰ ਪੋਟਿਆਂ 'ਤੇ ਗਿਣ ਲੂੰ ਮੈਂ, ਜ਼ਿੰਦਗੀ 'ਚ ਫੁੱਦੂ ਬੰਦਿਆਂ ਦੀ ਗਿਣਤੀ ਬਥੇਰੀ ਏ।
ਹਾਂਜੀ। ਹੂੰ। ਹੈਲੋ ਦੋਸਤੋ, ਕੀ ਹਾਲ ਚਾਲ ਆ? ਮੈਂ ਗਿਆਨ ਬੁੱਟੇ ਵਾਲਾ ਲੈ ਕੇ ਹਾਜ਼ਰ ਹਾਂ ਜੀ ਇੱਕ ਬਹੁਤ ਘੈਂਟ ਸ਼ੋਅ ਜਿਸ ਦਾ ਨਾਮ ਹੈ ਜ਼ੀਰੋ ਤੋਂ ਹੀਰੋ। ਦੋਸਤੋ, ਇਸ ਸ਼ੋਅ ਵਿੱਚ ਅਸੀਂ ਤੁਹਾਨੂੰ ਪੰਜਾਬ ਦੇ ਉਹਨਾਂ ਵਿਅਕਤੀਆਂ ਨਾਲ ਮਿਲਾਉਂਦੇ ਹਾਂ ਜਿਨ੍ਹਾਂ ਨੇ ਜ਼ੀਰੋ ਤੋਂ ਲੈ ਕੇ ਹੀਰੋ ਤੱਕ ਦਾ ਸਫ਼ਰ ਤੈਅ ਕੀਤਾ, ਯਾਨੀ ਕਿ ਬਿਲਕੁਲ ਗਰਾਊਂਡ ਲੈਵਲ ਤੋਂ ਉੱਠ ਕੇ ਆਸਮਾਨ ਦੀਆਂ ਬੁਲੰਦੀਆਂ ਨੂੰ ਹਾਸਲ ਕੀਤਾ। ਦੋਸਤੋ, ਅੱਜ ਵੀ ਤੁਹਾਨੂੰ ਪੰਜਾਬ ਦੇ ਇੱਕ ਅਜਿਹੇ ਵਿਅਕਤੀ ਨਾਲ ਮਿਲਾਵਾਂਗੇ ਜੋ ਕਿ ਇੰਸਟਾਗ੍ਰਾਮ ਤੇ ਅੱਜ ਕੱਲ੍ਹ ਬਹੁਤ ਛਾਏ ਹੋਏ ਆ। ਮੈਂ ਗੱਲ ਕਰ ਰਿਹਾ ਪੰਜਾਬ ਦੇ ਬਹੁਤ ਵੱਡੇ vlogger parveen rakhra ਬਾਰੇ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵੀਰੇ, ਵਧੀਆ, ਤੁਸੀਂ ਦੱਸੋ?
ਹੋਰ ਠੀਕ ਠਾਕ ਜੀ?
ਸਭ ਵਧੀਆ ਵੀਰੇ, ਵਧੀਆ ਚੱਲੀ ਜਾਂਦਾ ਵੀਰੇ, ਰੱਬ ਦੀ ਕਿਰਪਾ ਨਾਲ।
ਕਿਵੇਂ ਚੱਲਦਾ ਕੰਮਕਾਰ? ਤੇ ਤੁਹਾਡੀ ਪਹਿਲੀ ਵੀਡੀਓ ਕਿਹੜੀ ਸੀ?
ਪਹਿਲੀ ਵੀਡੀਓ ਦੇ ਪਿੱਛੇ ਦੀ ਵੀ ਸਟੋਰੀ ਹੈ ਇੱਕ।
ਹਾਂਜੀ
ਮੈਂ ਜਦੋਂ ਸਿੰਗਾਪੁਰ ਤੋਂ ਆਇਆ ਨਾ, ਸਾਨੂੰ ਇਹ ਨਹੀਂ ਪਤਾ ਸੀ ਅਸੀਂ ਕੀ ਚੀਜ਼ ਕਰਨੀ ਆ। ਮਤਲਬ ਇਹ ਤਾਂ ਹੈਗਾ ਸੀ ਵੀ ਕੁਛ ਨੈੱਟ 'ਤੇ ਕਰਨਾ, ਪਰ ਇਹ ਨਹੀਂ ਪਤਾ ਸੀ ਕੀ ਕਰਨਾ।
ਹਾਂਜੀ ਹਾਂਜੀ
ਅਤੇ ਮੈਂ ਅਤੇ ਗੁਰਦੀਪ ਅਸੀਂ 2 ਮਹੀਨੇ ਸੋਚਿਆ ਵੀ ਕੀ ਕਰੀਏ ਕੀ ਕਰੀਏ। ਇੱਕ ਦਿਨ ਗੁਰਦੀਪ ਨੇ ਅਚਾਨਕ ਮੈਨੂੰ ਕਿਹਾ, ਕਹਿੰਦਾ ਯਾਰ ਆਪਾਂ ਖਾਈ ਪੀ ਜਾਂਦੇ, ਕਹਿੰਦਾ ਤੂੰ ਫੂਡ ਵਲੋਗਿੰਗ ਸਟਾਰਟ ਕਰ ਲਿਆ।
ਹਾਂਜੀ
ਉਹ ਦਿਮਾਗ 'ਚ ਤੀ ਗੱਲ। ਅਤੇ ਇੱਕ ਦਿਨ ਨਾ ਅਸੀਂ ਬਜ਼ੁਰਗ ਖੜ੍ਹੇ ਸੀ ਧੁੱਪੇ, ਜੂਨ ਦਾ ਮਹੀਨਾ ਸੀ, ਜੂਨ ਜਾਂ ਜੁਲਾਈ ਦਾ ਮਹੀਨਾ ਸੀ, ਪੂਰੀ ਤਪਦੀ ਧੁੱਪੇ ਉਹ ਫਲੂਦਾ ਵੇਚ ਰਹੇ ਸੀ।
ਹਾਂਜੀ ਹਾਂਜੀ।
ਅਤੇ ਅਸੀਂ ਉਹਦੇ ਕੋਲੋਂ ਲੰਘੇ, ਮੈਂ ਗੁਰਦੀਪ ਨੂੰ ਕਿਹਾ, ਮੈਂ ਕਿਹਾ ਗੁਰਦੀਪ ਮੋਟਰਸਾਈਕਲ ਘੁਮਾ। ਅਤੇ ਅਸੀਂ ਬਾਬੇ ਦੀ ਵੀਡੀਓ ਬਣਾਈ। ਉਹ ਵੀਡੀਓ ਮੈਂ ਮਤਲਬ ਵਧੀਆ ਵਿਊ ਆ ਗਏ ਉੱਤੇ, 20-30 ਹਜ਼ਾਰ ਵਿਊ ਆ ਗਏ ਤੇ ਉਹਦੇ 'ਤੇ।
ਓਕੇ।
ਅਗਲੇ ਦਿਨ ਅਸੀਂ ਜਦੋਂ ਗਏ ਉੱਥੇ ਨਾਭੇ, ਸਾਨੂੰ ਲੋਕ ਜਾਣਨ ਵੀ ਆਹ ਉਹੀ ਮੁੰਡੇ ਨੇ ਵੀਡੀਓ ਵਾਲੇ ਆ, ਵੀਡੀਓ ਵਾਲੇ ਨੇ।
ਅੱਛਾ
ਫਿਰ ਸਾਨੂੰ ਐਵੇਂ ਰੈਸਟੋਰੈਂਟ ਵਾਲੇ ਨੇ ਅਪਰੋਚ ਕਰਿਆ, ਇੱਦਾਂ ਬਸ ਇਹ ਚੱਲ ਪਿਆ ਸਿਸਟਮ ਸਾਰਾ।
ਅੱਛਾ, ਮਤਲਬ ਕੁਦਰਤੀ ਚੱਲ ਪਿਆ ਕੰਮ।
ਕੁਦਰਤੀ ਕਹਿ ਲਓ, ਬਸ ਜਿੱਥੇ ਸਬੱਬ ਬਣਦਾ ਨਾ ਉੱਥੇ ਚੱਲ ਹੀ ਪੈਂਦਾ ਫਿਰ।
ਅੱਛਾ, ਤੇ ਫਿਰ ਘਰਦਿਆਂ ਦੀ ਸਪੋਰਟ ਹੈਗੀ ਸੀ ਤੁਹਾਨੂੰ ਇਸ ਕੰਮ ਲਈ?
ਘਰ ਦੇ ਵੀਰੇ ਯਾਰ ਦੇਖੋ, ਮੰਮੀ ਤਾਂ ਸਪੋਰਟ ਕਰਦੀ ਸੀ, ਪਰ ਘਰਦਿਆਂ ਨੂੰ ਇਹ ਸੀ ਵੀ ਪਤਾ ਨਹੀਂ ਕੀ ਕਰੀ ਜਾਂਦੇ ਨੇ ਨਾ।
ਹਾਂਜੀ। ਅੱਛਾ।
ਘਰਦਿਆਂ ਨੂੰ ਇਹ ਤੀ ਵੀ ਊਈਂ ਬਸ ਵਿਹਲੇ ਤੁਰੀ ਫਿਰੀ ਜਾਂਦੇ ਨੇ। ਉਹਦੇ ਕਰਕੇ ਘਰਦਿਆਂ ਨੂੰ ਵੀ ਸਭ ਤੋਂ ਪਹਿਲਾਂ ਤਾਂ ਮੈਂ ਰਿਸ਼ਤੇਦਾਰ ਬਲੌਕ ਕਰਿਆ ਆਪਣੇ ਇੰਸਟਾਗ੍ਰਾਮ ਤੋਂ।
ਹਾਂਜੀ ਹਾਂਜੀ। ਅੱਛਾ, ਇਹਦਾ ਕੀ ਕਰਨਾ?
ਹੋਰ ਮੈਂ ਕਿਹਾ ਉਹ ਯਾਰ ਪਤਾ ਕੀ ਹੁੰਦਾ, ਰਿਸ਼ਤੇਦਾਰ ਇਹ ਹੁੰਦਾ, ਉਹ ਘਰੇ ਕਹਿੰਦੇ ਨੇ ਫਿਰ ਫੋਨ ਕਰਕੇ ਵੀ ਆਹ ਤੁਹਾਡਾ ਮੁੰਡਾ ਕੀ ਲੱਛਣ ਫੜ ਰੱਖੇ ਨੇ ਉਹਨੇ।
ਅੱਛਾ ਅੱਛਾ।
ਪਹਿਲਾਂ ਤਾਂ ਮੈਂ ਰਿਸ਼ਤੇਦਾਰ ਬਲੌਕ ਕਰੇ ਸਾਰੇ, ਅਤੇ ਆਹ ਹੁਣੀ ਅਨਬਲੌਕ ਕਰੇ ਨੇ ਮੈਂ ਮਹੀਨਾ ਕੁ ਪਹਿਲਾਂ।
ਹਾਂਜੀ। ਅੱਛਾ, ਹੁਣ ਮਤਲਬ ਚੱਲ ਗਏ ਜਦੋਂ।
ਹਾਂ, ਜਦੋਂ ਚੱਲ ਗਏ ਅਤੇ ਫਿਰ ਬਸ ਉਹੀ ਸੀ ਵੀ ਘਰਦਿਆਂ ਨੇ, ਮੰਮੀ ਸਪੋਰਟ ਕਰਦੀ ਸੀ, ਬਾਕੀ ਦੋਸਤ ਸਪੋਰਟ ਕਰਦੇ ਤੇ ਜਿਹੜੇ 2-4 ਦੋਸਤ ਤੇ, ਅਤੇ ਬਸ ਉੱਥੋਂ ਹੀ ਚੱਲਿਆ ਵੀਰੇ ਕੰਮ।
ਹਾਂਜੀ। ਤੇ ਹੁਣ ਫਿਰ ਰਿਸ਼ਤੇਦਾਰ ਕੀ ਕਹਿੰਦੇ ਆ ਫੋਨ ਕਰਕੇ?
ਹੁਣ ਰਿਸ਼ਤੇਦਾਰ ਜ਼ਿਆਦਾਤਰ ਕਈ ਵਾਰ ਫੋਨ ਆ ਜਾਂਦਾ ਵੀ ਯਾਰ ਸਾਡਾ ਵੀ ਅੱਗੇ ਨੋਨ ਆ, ਉਹਦੀ ਪ੍ਰਮੋਸ਼ਨ ਕਰ ਦਿਓ ਐਵੇਂ।
ਅੱਛਾ, ਹੁਣ ਮਤਲਬ ਕੰਮ ਪ੍ਰਤੀ ਫੋਨ ਆਉਂਦਾ, ਐ ਨਹੀਂ ਕਹਿੰਦੇ ਕਿ ਵੀ ਯਾਰ ਬਹੁਤ ਵਧੀਆ ਕੰਮ ਤੁਸੀਂ?
ਹਾਂ, ਹੁਣ ਨਹੀਂ ਵੀ ਉੱਦਾਂ ਐਵੇਂ ਹੁੰਦਾ, ਸਾਡੇ ਰਿਸ਼ਤੇਦਾਰਾਂ ਦੇ ਜਿਹੜੇ ਜਵਾਕ ਨੇ ਨਾ, ਉਹ ਸਾਡੀ ਵੀਡੀਓ ਦੇਖਦੇ ਨੇ।
ਅੱਛਾ।
ਉਹ ਕਈ ਵਾਰ ਅਸੀਂ ਵੀਡੀਓ ਨਹੀਂ ਪਾਉਂਦੇ ਨਾ, ਫਿਰ ਘਰੇ ਕਹਿਣ ਲੱਗ ਜਾਂਦੇ ਨੇ ਵੀ ਉਹ ਵੀਡੀਓ ਨਹੀਂ ਪਾ ਰਿਹਾ, ਵੀਡੀਓ ਨਹੀਂ ਪਾ ਰਿਹਾ।
ਓਕੇ।
ਫਿਰ ਘਰ ਦੇ ਮੇਰੇ ਮੰਮੀ ਨੂੰ ਫੋਨ ਕਰਦੇ ਨੇ ਵੀ ਉਹ ਵੀਡੀਓ ਨਹੀਂ ਪਾ ਰਿਹਾ, ਉਹਨੂੰ ਕੋਈ ਵੀਡੀਓ ਪਾਵੇ, ਸਾਡੇ ਜਵਾਕਾਂ ਨੇ ਦੇਖਣਾ।
ਅੱਛਾ। ਠੀਕ ਹੈ। ਤੇ ਯਾਰ ਦੋਸਤ ਕਈ ਵਾਰ ਐਂ ਹੋ ਜਾਂਦਾ, ਹੁਣ ਜਿਵੇਂ ਪਪੂਲੈਰਿਟੀ ਵੱਧਦੀ ਜਾ ਰਹੀ ਆ ਤੁਹਾਡੀ ਦਿਨ ਬ ਦਿਨ, ਤੇ ਜੈਲਸੀ ਦਾ ਵੀ ਤੁਹਾਨੂੰ ਸਾਹਮਣਾ ਕਰਨਾ ਪੈਂਦਾ ਹੋਊਗਾ?
ਜੈਲਸੀ ਯਾਰ ਵੀਰੇ ਪਤਾ ਕੀ ਹੁੰਦਾ, ਬੁਰਾ ਉਦੋਂ ਲੱਗਦਾ ਜਦੋਂ ਨਾਲ ਵਾਲੇ ਆਪਣੇ ਕਰ ਦਿੰਦੇ ਨੇ, ਹੈ ਨਾ।
ਹਾਂਜੀ ਹਾਂਜੀ।
ਵੈਸੇ ਇਸ ਮਾਮਲੇ 'ਚ ਮੈਂ ਥੋੜ੍ਹਾ ਜਿਹਾ ਲੱਕੀ ਰਿਹਾ, ਮੇਰੇ ਕੋਈ ਐਡਾ ਫਰੈਂਡ ਸਰਕਲ ਨਹੀਂ ਹੈਗਾ, ਮੇਰੇ ਚਾਰ ਕੁ ਦੋਸਤ ਨੇ, ਉਹ ਬਹੁਤ ਵਧੀਆ ਚੱਲ ਰਹੇ ਨੇ।
ਠੀਕ ਹੈ ਜੀ।
ਬਾਕੀ ਉਹ ਤੋਂ ਬਿਨਾਂ ਤਾਂ ਯਾਰ ਜ਼ਿਆਦੇ ਹੁੰਦਾ ਥੋੜ੍ਹਾ ਜਿਹਾ ਜੈਲਸੀ ਵਾਲਾ।
ਅੱਛਾ। ਤੇ ਪਿੰਡ 'ਚ ਕੀ ਰਿਸਪੌਂਸ ਆ, ਪਿੰਡ ਵਾਲੇ ਸਾਥ ਦਿੰਦੇ ਆ?
ਪਿੰਡ ਵਾਲੇ ਤਾਂ ਯਾਰ ਉਹ ਐਵੇਂ ਹੁੰਦਾ, ਉਹਨਾਂ ਨੇ ਤਾਂ ਨਾ ਉਹ ਜਾ ਰਹੇ vlogger, ਹੋਰ vlogger ਸਾਹਿਬ ਕਿਵੇਂ ਹੋ, ਉਹ ਜਿਹੜੀ ਉਹ ਤਾਨੇ ਜਿਹੇ ਹੁੰਦੇ ਨੇ ਨਾ, ਉਹ ਮਤਲਬ ਪਿਆਰ ਜਿੰਨਾ ਭਿਉਂ ਕੇ ਮਾਰਦੇ ਨੇ, ਅਤੇ ਉਹ ਫਿਰ ਥੋੜ੍ਹਾ ਜਿਹਾ ਹੁੰਦਾ, ਅਸੀਂ ਪਿੰਡ 'ਚ ਹੀ ਮਜ਼ਾਕ ਜਿਹੇ 'ਚ ਲੈ ਜਾਂਦੇ ਨੇ।
ਅੱਛਾ। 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 ਓਕੇ। ਤੇ ਮਜ਼ਾਕ ਜਿਹੇ ਚ ਲੈ ਜਾਂਦੇ ਨੇ ਗੱਲ। ਤੇ ਫਿਰ ਹੁਣ ਜਦੋਂ ਵੀਡੀਓ ਚੱਲਦੀਆਂ ਨੇ, ਐ ਨਹੀਂ ਹੈਗਾ?
ਹੁਣ ਉਹੀ ਬਈ ਯਾਰ, ਹੁਣ ਮੰਨ ਕੇ ਚੱਲੋ ਸਾਨੂੰ ਤਾਂ ਜ਼ਿਆਦਾਤਰ ਬਈ ਯਾਰ ਸਾਡਾ ਇੱਕ ਫਰੈਂਡ ਆ, ਉੱਥੇ ਪ੍ਰਮੋਸ਼ਨ ਕਰ ਦਿਉ।
ਅੱਛਾ।
ਹੁਣ ਇਹ ਚੀਜ਼ ਸਾਡੇ ਨਾਲ ਜ਼ਿਆਦਾ ਹੁੰਦੀ ਆ।
ਅੱਛਾ, ਹੁਣ ਮਤਲਬ ਕੰਮ ਕਢਾਉਣ ਦੀਆਂ ਚੀਜ਼ਾਂ ਜ਼ਿਆਦਾ ਸੋਚਦੇ।
ਹੁਣ ਸਾਡੇ ਨਾਲ ਐਂ ਹੀ ਹੁੰਦਾ, ਜਿੱਥੇ ਅਸੀਂ ਖੜ੍ਹ ਗਏ ਉੱਥੇ ਉਹਨੇ ਕਹਿਣਾ ਵੀ ਯਾਰ ਮੇਰੇ ਦੋਸਤ ਦਾ ਐਵੇਂ ਫੋਨ ਆਇਆ ਸੀ ਵੀ ਪ੍ਰਮੋਸ਼ਨ ਕਰ ਦਿਉ, ਆਹ ਚੀਜ਼ ਜ਼ਿਆਦਾ ਹੁੰਦੀ ਆ।
ਹੂੰ ਹੂੰ ਹੂੰ। ਅੱਛਾ, ਤੇ ਜਿਵੇਂ ਯਾਰ ਦੋਸਤ ਕੋਈ ਖਾਸ ਬੰਦਾ ਹੁੰਦਾ ਜਿਹੜਾ ਮੋਢੇ ਨਾਲ ਮੋਢਾ ਜੋੜ ਕੇ ਖੜਦਾ?
ਮੋਢੇ ਨਾਲ ਮੋਢਾ ਜੋੜ ਕੇ ਯਾਰ ਗੁਰਦੀਪ ਹੋ ਗਿਆ ਬਾਈ, ਆਪਣਾ ਕੁਲਵੀਰ ਬਾਈ ਹੋ ਗਿਆ, ਅਤੇ ਗੁਰੀ ਬਾਈ ਆ, ਅਤੇ ਆਪਣਾ ਬਬਲੂ ਬਾਈ ਆ, ਸਿੰਗਾਪੁਰ ਰਹਿੰਦਾ ਬਬਲੂ ਬਾਈ।
ਹਾਂਜੀ। ਓਕੇ। ਠੀਕ ਹੈ ਜੀ।
ਅਤੇ ਮੈਂ ਕਹਿੰਦਾ ਯਾਰ ਭਾਈਆਂ ਜਿੰਨਾ ਸਾਥ ਦਿੱਤਾ ਇਹਨਾਂ ਨੇ, ਮਤਲਬ ਜਿੱਥੇ ਵੀ ਕਹਿ ਦਿਉ ਵੀ ਲੋੜ ਪਈ ਆ ਉੱਥੇ ਖੜ੍ਹੇ ਨੇ ਉਹ ਦੋਸਤ,
ਯਾਰਾਂ ਦੋਸਤਾਂ ਨੇ। ਠੀਕ ਹੈ। ਤੇ ਮਤਲਬ ਯਾਰਾਂ ਦੇ ਸਿਰ ਤੇ ਹੀ।
ਯਾਰਾਂ ਦੇ ਸਹਾਰੇ ਹੈ ਯਾਰ। ਖਾਸ ਕਰ ਤਾਂ ਗੁਰਦੀਪ ਕਰਕੇ ਹੋਇਆ ਜਿਹੜਾ, ਜਿੰਨੇ ਵੀ ਤੁਸੀਂ vlog ਦੇਖੇ ਨੇ, ਬਾਈ ਚਾਂਸ ਗੁਰਦੀਪ ਨਾ ਹੁੰਦਾ ਤਾਂ ਮੈਂ vlog ਹੀ ਨਹੀਂ ਬਣਾ ਸਕਦਾ ਸੀ, ਉਹਦੇ ਕਰਕੇ ਸਾਰਾ ਕੁਛ ਹੋਇਆ ਹੈ।
ਠੀਕ ਹੈ ਜੀ। ਹਾਂਜੀ। ਓਕੇ। ਠੀਕ ਹੈ। ਤੇ ਜਿਵੇਂ ਆਪਾਂ ਸਾਰੇ ਅੱਜ ਕੱਲ੍ਹ ਬਾਹਰ ਜਾਈ ਜਾਂਦੇ ਹੈਗੇ।
ਵੀਰੇ ਮੈਂ ਤੁਹਾਨੂੰ ਦੱਸਦਾ ਅਸਲ 'ਚ ਸਟੋਰੀ ਪਤਾ ਕੀ ਆ, ਮੈਂ ਸਿੰਗਾਪੁਰ ਤੀ, ਮੇਰੀ ਨਾ ਮੈਂ ਲੱਖ ਤੋਂ ਉੱਪਰ ਰੁਪਈਆ ਘਰੇ ਭੇਜ ਰਿਹਾ ਸੀ ਉਸ ਟਾਈਮ ਸਿੰਗਾਪੁਰ, ਪਰ ਉਹ ਹੁੰਦਾ ਨਾ ਇੱਕ ਮਨ ਨੂੰ ਤਸੱਲੀ ਜਿਹੀ ਨਹੀਂ ਹੁੰਦੀ।
ਹਾਂਜੀ। ਹਾਂਜੀ।
ਅਤੇ ਮੈਂ 8-9 ਮਹੀਨੇ ਸਿੰਗਾਪੁਰ ਲਾਏ। ਮੈਂ ਗੁਰਦੀਪ ਨੂੰ ਫੋਨ ਕਰਿਆ, ਮੈਂ ਕਿਹਾ ਯਾਰ ਗੁਰਦੀਪ ਮੇਰੇ ਨਾ ਮਨ ਨੂੰ ਤਸੱਲੀ ਜਿਹੀ ਨਹੀਂ ਹੈਗੀ ਵੀ ਪੈਸਾ ਤਾਂ ਮੈਂ ਕਮਾ ਰਿਹਾ ਵੀ ਪਰ ਮੈਨੂੰ ਸਵਾਦ ਜਿਹਾ ਨਹੀਂ ਆ ਰਿਹਾ ਹੈਗਾ।
ਹਾਂਜੀ। ਹਾਂਜੀ। ਹਾਂ, ਸੈਟਿਸਫੈਕਸ਼ਨ ਹੀ ਨਹੀਂ ਹੈ।
ਹਾਂ, ਇਹ ਵੀ ਆਪਣੀ ਜੋਬ ਤੋਂ ਦੁਖੀ ਸੀ, ਇਹ ਕਹਿੰਦਾ ਆਪਾਂ ਕੁਛ ਮਿਲ ਕੇ ਕਰਾਂਗੇ।
ਠੀਕ ਹੈ। ਹਾਂਜੀ।
ਸਾਡੀ 2-3 ਮਹੀਨੇ ਗੱਲ ਹੋਈ। ਇੱਕ ਦਿਨ ਮੇਰਾ ਅਚਾਨਕ ਪਲਾਨ ਬਣਿਆ, ਮੈਂ ਕਿਹਾ ਯਾਰ ਗੁਰਦੀਪ, ਮੈਂ ਕਿਹਾ ਮੈਂ ਸਾਰਾ ਕੁਛ ਛੱਡ ਕੇ ਆ ਰਿਹਾ, ਮੈਂ ਕਿਹਾ ਆਪਾਂ ਕਰਦੇ ਹਾਂ ਕੁਛ।
ਹੂੰ
ਅਤੇ ਮੈਂ ਆ ਗਿਆ ਛੱਡ ਕੇ। ਫਿਰ 2 ਮਹੀਨੇ ਅਸੀਂ ਸਿਰਫ ਇਹ ਸੋਚਣ 'ਤੇ ਲਾਇਆ ਵੀ ਕੀ ਕਰੀਏ, ਕੀ ਕਰੀਏ, ਕੀ ਕਰੀਏ। ਬਸ ਅਚਾਨਕ ਤੁਹਾਨੂੰ ਦੱਸਿਆ ਨਾ ਬਾਬੇ ਵਾਲੀ ਵੀਡੀਓ ਬਣਾਈ ਹੈ, ਅਚਾਨਕ ਸਬੱਬ ਬਣ ਗਿਆ ਅਤੇ ਉੱਥੇ ਹੀ ਬਲੋਗਿੰਗ ਚੱਲ ਪਈ ਬਸ।
ਹੂੰ।
ਉਹ ਤੋਂ ਬਾਅਦ ਫਿਰ ਅਸੀਂ ਕੰਟੀਨਿਊ ਰਹੇ।
ਅੱਛਾ, ਤੇ ਤੁਹਾਡੀ ਸਟੱਡੀ ਕੀ ਹੈ ਬਾਈ?
ਮੈਂ BCom ਕਰੀ ਹੋਈ ਹੈ ਵੀਰੇ।
ਅੱਛਾ।
ਹਾਂਜੀ।
ਤੇ ਏਜ ਕੀ ਹੈ ਤੁਹਾਡੀ?
ਮੇਰੀ ਏਜ ਵੀਰੇ 26 ਸਾਲ।
26 ਸਾਲ ਦੇ ਹੋ ਗਏ ਤੁਸੀਂ। ਤੇ ਹੁਣ ਤੋਂ ਤੁਹਾਨੂੰ ਕੀ ਲੱਗਦਾ ਵੀ ਇਹ ਕੰਮ ਤੁਸੀਂ ਕੰਟੀਨਿਊ ਕਰੋਗੇ ਜਾਂ?
ਅਸਲ 'ਚ ਵੀਰੇ ਅਸੀਂ ਸਿਰਫ ਇਹੀ ਚੀਜ਼ ਨਹੀਂ ਕਰਦੇ, ਅਸਲ 'ਚ ਸਾਡੇ ਹੋਰ ਵੀ ਮਤਲਬ ਨਾ ਔਨਲਾਈਨ ਕੰਮ ਨੇ, ਅਸੀਂ ਉਹ ਵੀ ਕਰਦੇ ਹਾਂ।
ਹਾਂਜੀ।
ਜਿਵੇਂ YouTube ਤੋਂ ਵੀ ਇਨਕਮ ਆਉਂਦੀ ਆ, ਹੈ ਨਾ, ਆਪਣੇ ਇੰਸਟਾਗ੍ਰਾਮ 'ਤੇ ਵੀ ਪ੍ਰਮੋਸ਼ਨ ਦੇ ਪੈਸੇ ਹੁੰਦੇ ਨੇ।
ਅੱਛਾ ਜੀ। ਓਕੇ।
ਫਿਰ ਉਹ ਤੋਂ ਬਾਅਦ ਆਪਣੀ ਵੈਬਸਾਈਟ ਆ, ਉਹਦਾ ਕੰਮ ਸਟਾਰਟ ਕਰਿਆ ਹੋਇਆ, ਔਨਲਾਈਨ ਉੱਥੋਂ ਵੀ ਅਰਨਿੰਗ ਕਰਦੇ ਹਾਂ।
ਅੱਛਾ ਜੀ।
ਫਿਰ ਮੈਂ ਥੋੜ੍ਹਾ ਜਿਹਾ ਹੋਰ ਵੀ ਆਪਣੇ ਹੈ ਨਾ ਕੰਮ ਨੇ, ਉਹ ਕਰਦੇ ਹਾਂ। ਸੋ ਇਹ ਨਹੀਂ ਹੈਗਾ ਵੀ ਇਕੱਲਾ ਆਪਾਂ ਇਹਦੇ ਸਿਰ 'ਤੇ ਹੀ ਹਾਂ।
ਅੱਛਾ ਜੀ, ਠੀਕ ਹੈ। ਜਿਹੜੀ ਤੁਸੀਂ ਉਹ ਵੈਬਸਾਈਟ ਦੀ ਗੱਲ ਕਰੀ ਆ, ਉੱਥੇ ਤੁਸੀਂ ਕੀ ਕੰਮ ਕਰਦੇ ਹੋ?
ਉੱਥੇ ਵੀਰੇ ਪੋਸਟਾਂ ਪਾਉਣੀਆਂ ਹੁੰਦੀਆਂ ਨੇ ਵੈਬਸਾਈਟ 'ਤੇ, ਮਤਲਬ ਨਾ ਜਿਵੇਂ ਮੰਨ ਕੇ ਚੱਲੋ ਕੋਈ ਟਰੈਂਡਿੰਗ ਟੋਪਿਕ ਚੱਲ ਰਿਹਾ ਜਾਂ ਬੋਲੀਵੁੱਡ ਦੀ ਕੋਈ ਨਿਊਜ਼ ਹੈਗੀ, ਉਹ ਚੀਜ਼ ਉਹ ਹਾਂ, ਉਹ 'ਤੇ ਚੀਜ਼ਾਂ।
ਅੱਛਾ, ਓਕੇ। ਤੇ ਜਿਹੜੇ ਇਹ ਤੁਸੀਂ ਪ੍ਰਮੋਸ਼ਨਾਂ ਕਰਦੇ ਹੋ, ਮੰਨ ਲਓ ਇਹ ਬੰਦੇ ਤੁਹਾਡੇ ਤੱਕ ਫਿਰ ਆਪ ਅਪਰੋਚ ਕਰਦੇ ਆ?
ਹਾਂ, ਆਪ ਕਰਦੇ ਨੇ ਵੀਰੇ।
ਠੀਕ ਹੈ। ਤੇ ਫਿਰ ਉਹ
ਅਤੇ ਪਹਿਲਾਂ ਅਸੀਂ ਅਪਰੋਚ ਕਰਦੇ ਤੇ ਹੁਣ ਆਪ ਕਰਦੇ ਨੇ, ਸਟਾਰਟਿੰਗ 'ਚ ਕਰਨਾ ਪੈਂਦਾ।
ਸਟਾਰਟਿੰਗ 'ਚ ਕਰਨਾ ਪੈਂਦਾ। ਤੇ ਫਿਰ ਮਤਲਬ ਤੁਸੀਂ ਕੀ ਪਰਚੇਜ ਕਰਦੇ ਹੋ, ਮਤਲਬ ਰੀਲ ਵਾਈਜ਼ ਪੈਸੇ ਲੈਂਦੇ ਹੋ ਜਾਂ?
ਹਾਂ, ਰੀਲ ਵਾਈਜ਼ ਹੁੰਦਾ ਵੀਰੇ ਇਹ, ਮਤਲਬ ਮੰਨ ਕੇ ਚੱਲੋ ਪਹਿਲੇ ਆਪਣੀ ਗੱਲ ਹੋ ਜਾਂਦੀ ਆ ਵੀ ਅਸੀਂ ਇੰਨੇ ਰੁਪਏ ਚਾਰਜ ਕਰਦੇ ਹਾਂ, ਅਤੇ ਫਿਰ ਬਸ ਉਹ ਐ ਪੈਕੇਜ ਹੁੰਦਾ ਇੱਕ ਵੀ ਅਸੀਂ ਇੱਕ ਰੀਲ ਬਣਾਵਾਂਗੇ, ਪੰਜ ਸਟੋਰੀਆਂ ਪਾਵਾਂਗੇ, ਉਹ ਚੀਜ਼ ਹੁੰਦੀ ਆ।
ਅੱਛਾ, ਹਾਂਜੀ, ਹਾਂ, ਓਕੇ, ਠੀਕ ਹੈ। ਉਹ ਨਾਲ ਨਾਲ ਫਿਰ ਤੁਹਾਡਾ ਖਾਣਾ ਪੀਣਾ ਵੀ ਹੋ ਜਾਂਦਾ।
ਖਾਣਾ ਪੀਣਾ ਤਾਂ ਚਲੋ ਹੋ ਹੀ ਜਾਂਦਾ।
ਉਹ ਫਿਰ ਫ੍ਰੀ ਦਿੰਦੇ ਆ ਜਾਂ ਪੈਸੇ ਲੈ ਲੈਂਦੇ ਉਹ ਚੀਜ਼ ਦੇ?
ਖਾਣ ਨਹੀਂ, ਫ੍ਰੀ ਹੁੰਦਾ ਵੀਰੇ ਖਾਣ ਪੀਣ ਵਾਲਾ।
ਅੱਛਾ
ਹੁਣ ਇਹ ਮੰਨ ਕੇ ਚੱਲੋ ਅਸੀਂ ਜਿੱਥੇ ਵੀ ਵਗ ਜਾਈਏ, ਸਾਤੋਂ ਪੈਸੇ ਨਹੀਂ ਲੈਂਦੇ ਹੈਗੇ ਜ਼ਿਆਦਾਤਰ।
ਅੱਛਾ ਜੀ,
ਵੈਸੇ ਅਸੀਂ ਹੁਣ ਖਾਣਾ ਘੱਟ ਕਰਿਆ ਹੋਇਆ।
ਓਕੇ।
ਹਾਂ, ਉਹ ਯਾਰ ਬਹੁਤ ਜ਼ਿਆਦਾ ਫਰਕ ਪੈ ਗਿਆ।
ਕਿਆ ਮੋਟੇ ਹੋ? ਉਹ ਤਲੀਆਂ ਫਲੀਆਂ ਚੀਜ਼ਾਂ ਫਿਰ।
ਪਹਿਲਾਂ ਮੈਂ, ਤੁਸੀਂ ਯਕੀਨ ਨਹੀਂ ਕਰਨਾ, ਜਦੋਂ ਮੈਂ ਸਿੰਗਾਪੁਰ ਤੋਂ ਆਇਆ ਮੇਰਾ 60 ਕਿੱਲੋ ਵਜਨ ਹੁੰਦਾ ਸੀ, ਹੁਣ ਮੇਰਾ 80 82 ਕਿੱਲੋ ਹੋਇਆ ਹੋਇਆ ਵਜਨ।
ਓਕੇ, ਠੀਕ ਆ, ਖਾ ਖਾ ਕੇ ਉਹ ਤਲੀਆਂ ਹੋਈਆਂ ਚੀਜ਼ਾਂ ਨਾਲ।
ਬਹੁਤ ਫਰਕ ਪੈਂਦਾ ਬਾਈ, ਸਹੀ ਗੱਲ ਹੈ।
ਵੀਰੇ, ਕਦੇ ਜ਼ਿੰਦਗੀ 'ਚ ਐਸਾ ਟਾਈਮ ਆਇਆ ਵੀ ਜਦੋਂ ਤੁਸੀਂ ਬਿਲਕੁਲ ਡੀਮੋਟੀਵੇਟ ਹੋ ਗਏ ਹੋਵੋਗੇ?
ਵੀਰੇ ਅਸਲ 'ਚ ਨਾ ਅਸੀਂ ਜ਼ਿਆਦਾਤਰ ਡੀਮੋਟੀਵੇਟ ਹੀ ਰਹੇ ਹਾਂ, ਅਸੀਂ ਮੋਟੀਵੇਟ ਹੀ ਹੁਣ ਜਾ ਕੇ ਹੋਏ ਹਾਂ।
ਕਿਵੇਂ ਮਤਲਬ? ਅੱਛਾ,
ਅਸੀਂ ਪਹਿਲੀ ਵੀਡੀਓ ਬਣਾ ਲਈ ਹੈ ਨਾ, ਉਹ ਤੋਂ ਬਾਅਦ ਵਿਊ ਨਹੀਂ ਆਉਂਦੇ ਤੇ ਉਹ ਚੀਜ਼ ਨਾਲ ਅਸੀਂ ਬੜਾ ਸਟਰਗਲ ਕਰਿਆ।
ਹਾਂਜੀ ਹਾਂਜੀ। ਇੱਕ ਮੈਂ ਤੁਹਾਡਾ ਆਹ ਟੈਟੂ ਦੇਖ ਰਿਹਾ ਬਾਈ, ਤੁਸੀਂ ਬਾਂਹ ਤੇ ਬਣਾਇਆ ਹੋਇਆ ਸਿੱਧੂ ਮੂਸੇਵਾਲੇ ਦਾ।
ਇਹ ਟੈਟੂ ਬਈ ਅਸਲ 'ਚ
ਇਹ ਤੁਹਾਨੂੰ ਅਸੀਂ ਲਵੋਂ ਵੀ ਦਿਖਾ ਦਾਂਗੇ। ਹਾਂਜੀ
ਇਹ ਟੈਟੂ ਬਈ ਅਸਲ 'ਚ ਪਤਾ ਕੀ ਹੁੰਦਾ ਆ, ਕਈ ਵਾਰ ਨਾ ਬੰਦਾ ਇੰਨਾ ਡੀਮੋਟੀਵੇਟ ਹੁੰਦਾ।
ਹਾਂਜੀ।
ਇੱਕ ਟਾਈਮ ਇਹੋ ਜਿਹਾ ਤੀ ਯਾਰ, ਮਤਲਬ ਨਾ ਮਨ 'ਚ ਇਹ ਹੁੰਦਾ ਸੀ ਵੀ ਯਾਰ ਬਸ ਜ਼ਿੰਦਗੀ ਖਤਮ ਕਰ ਲਈਏ, ਕਿਉਂਕਿ ਇੱਕ ਟਾਈਮ ਤਾਂ ਇੰਨਾ ਜ਼ਿਆਦਾ ਡੀਮੋਟੀਵੇਟ ਹੋ ਗਿਆ ਸੀ ਨਾ, ਐਂ ਲੱਗਣ ਲੱਗ ਗਿਆ ਸੀ ਵੀ ਸ਼ਾਇਦ ਇਹ ਤੋਂ ਬੁਰਾ ਮੇਰੇ ਨਾਲ ਕੁਛ ਹੋ ਹੀ ਨਹੀਂ ਸਕਦਾ।
ਅੱਛਾ ਅੱਛਾ ਜੀ,
ਅਤੇ ਉਸ ਟਾਈਮ ਨਾ ਸਿੱਧੂ ਮੂਸੇਵਾਲੇ ਦੇ ਗਾਣੇ ਨੇ ਜਿਹੜੇ ਬਹੁਤ ਮੋਟੀਵੇਟ ਕਰਦੇ ਤੇ ਮਨ ਨੂੰ ਇਹ ਹੁੰਦਾ ਸੀ ਵੀ ਯਾਰ ਜਦੋਂ ਸਿੱਧੂ ਦਾ ਕੋਈ ਗਾਣਾ ਸੁਣ ਲਿਆ ਨਾ, ਕਿਉਂਕਿ ਮੈਂ ਜ਼ਿਆਦਾ ਪਹਿਲਾਂ ਪਹਿਲਾਂ ਸੁਣੀ ਜਾਂਦੇ ਤੇ ਆਪਾਂ ਜਦੋਂ ਸਿੱਧੂ ਦਾ ਦੌਰ ਆਇਆ, ਇਕੱਲੇ ਸਿੱਧੂ ਦੇ ਗਾਣੇ ਨੇ ਇਸ ਟਾਈਮ ਵੀ ਮੇਰੇ ਫੋਨ 'ਚ, ਅਤੇ ਉਹ ਇੰਨਾ ਜ਼ਿਆਦਾ ਮੋਟੀਵੇਟ ਕਰਦੇ ਤੇ ਨਾ, ਉਹ ਚੀਜ਼ ਨੇ ਮੇਰਾ ਬੜਾ ਮਨ ਬਦਲਿਆ।
ਠੀਕ ਹੈ। ਹਾਂਜੀ ਹਾਂਜੀ। ਓਕੇ।
ਹਾਂ, ਮੈਂ ਬਹੁਤ ਵਾਰ ਇਹੋ ਜਿਹੇ ਮੈਂ ਟਰਾਈ ਵੀ ਕਰਿਆ ਵੀ ਮੈਂ ਹੈ ਨਾ ਸੁਸਾਈਡ ਕਰ ਲਾਂ, ਕਿਉਂਕਿ ਘਰ ਦੇ ਵੀ ਮਾਹੌਲ ਕਈ ਵਾਰ ਇਹੋ ਜਿਹੇ ਹੋ ਜਾਂਦੇ ਤੇ ਉਹਦੇ ਕਰਕੇ ਥੋੜ੍ਹਾ ਜਿਹਾ ਮੈਂ ਜ਼ਿਆਦਾ ਅਟੈਚ ਹਾਂ ਸਿੱਧੂ ਨਾਲ ਵੀ।
ਅੱਛਾ ਅੱਛਾ,
ਇੱਕ ਇਹ ਮੰਨ ਲਓ ਵੀ ਸਿੱਧੂ ਨੇ ਨਾ ਸੇਵ ਕਰੀ ਆ ਜ਼ਿੰਦਗੀ।
ਓਕੇ। ਤੇ ਫਿਰ ਜਦੋਂ ਸਿੱਧੂ ਮੂਸੇਵਾਲੇ ਦੀ ਡੈਥ ਹੁੰਦੀ ਆ, ਉਦੋਂ ਤੁਹਾਡੇ ਮਨ ਤੇ ਕੀ ਬੀਤਦੀ ਆ?
ਹਾਂ, ਇਹ ਚੀਜ਼ ਯਾਰ ਬਹੁਤ ਅਫਸੋਸ ਹੋਇਆ ਯਾਰ। ਅਸੀਂ ਇਕੱਠੇ ਤੇ ਮੈਂ ਤੇ ਗੁਰਦੀਪ ਇਕੱਠੇ ਤੇ ਅਸੀਂ ਖਾ ਰਹੇ ਤੇ ਕੁਛ ਉਸ ਟਾਈਮ, ਸਮਝ ਹੀ ਨਹੀਂ ਲੱਗਿਆ ਵੀ ਨਾ ਕੀ ਚੀਜ਼ ਹੋ ਗਈ ਅਚਾਨਕ ਜੇ।
ਹਾਂਜੀ, ਹਾਂ ਹਾਂ।
ਅਤੇ 4-5 ਦਿਨ ਤਾਂ ਯਾਰ ਤੁਹਾਨੂੰ ਯਕੀਨ ਨਹੀਂ ਕਰਨਾ, ਸਾਡੇ ਘਰ ਦੇ ਵੀ ਰੋਏ।
ਅੱਛਾ,
ਹਾਂ, ਮੰਮੀ, ਮੈਂ ਕਦੇ ਦੇਖਿਆ ਨਹੀਂ ਹੈਗਾ ਐਵੇਂ ਕਿਸੇ ਪਿੱਛੇ, ਪਰ ਮੰਮੀ ਨੂੰ ਵੀ ਇਹ ਹੋਇਆ ਵੀ ਸਾਡੇ ਸ਼ਾਇਦ ਘਰ 'ਚੋਂ ਕਿਸੇ ਦੀ ਡੈਥ ਹੋ ਗਈ।
ਹਾਂਜੀ ਹਾਂਜੀ। ਓਕੇ
ਸਾਨੂੰ ਤਾਂ ਯਾਰ 4-5 ਦਿਨ ਸਹੀ ਦੱਸਾਂ ਰੋਟੀ ਨਹੀਂ ਸਹੀ ਲੱਗੀ।
ਓਕੇ, ਮਤਲਬ ਇੰਨਾ।
ਹੌਲੀ ਹੌਲੀ ਉਹ ਚੀਜ਼ ਨੂੰ ਅੱਜ ਵੀ ਐਂ ਹੁੰਦਾ ਯਾਰ ਵੀ ਅਸੀਂ ਆਹ ਬਾਈ ਦੇ ਜਨਮ ਦਿਨ 'ਤੇ ਵੀ ਜਾ ਕੇ ਆਏ, ਥੋੜ੍ਹਾ ਛੋਟਾ ਜਿਹਾ ਸਿੱਧੂ ਮੂਸੇਵਾਲੇ ਦਾ ਹੋਇਆ ਨਾ, ਉਦੋਂ ਵੀ ਜਾ ਕੇ ਆਏ ਹਾਂ ਅਸੀਂ।
ਹਾਂ ਹਾਂ, ਠੀਕ ਹੈ।
ਅਤੇ ਬਸ ਯਾਰ ਉਹ ਥੋੜ੍ਹਾ ਜ਼ਿਆਦਾ ਹੋ ਗਿਆ।
ਤੇ ਜਦੋਂ ਹੁਣ ਸਿੱਧੂ ਮੂਸੇਵਾਲਾ ਵਾਪਸ ਆ ਗਿਆ, ਮਨ ਨੂੰ ਖੁਸ਼ੀ ਹੋਈ?
ਖੁਸ਼ੀ ਯਾਰ ਸਾਰੇ ਪੰਜਾਬ ਨੂੰ ਹੋਈ ਆ ਬਾਈ।
ਇਹ ਤਾਂ ਹੈ ਬਾਈ, ਸਾਨੂੰ ਆਪ ਨੂੰ ਖੁਦ ਨੂੰ ਬਹੁਤ ਖੁਸ਼ੀ ਹੋਈ।
ਬਾਕੀ ਇਹ ਆ ਬਈ ਯਾਰ, ਗਾਣੇ ਬਹੁਤ ਮੋਟੀਵੇਟ ਕਰਦੇ ਨੇ ਬੰਦੇ ਨੂੰ।
ਹਾਂਜੀ।
ਇੱਕ ਨਾ ਜ਼ਿੰਦਗੀ 'ਚ ਕੋਈ ਬੰਦਾ ਬਹੁਤ ਨਿਰਾਸ਼ ਆ, ਉਹ ਸਿੱਧੂ ਦੇ ਗਾਣੇ ਸੁਣ ਲੇ, ਉਹਦੇ ਮਨ 'ਚ ਇੱਕ ਐਂ ਹੋ ਜਾਂਦਾ ਵੀ ਯਾਰ ਸ਼ਾਇਦ ਕੁਛ ਕਰ ਸਕਦੇ ਆਪਾਂ,
ਹਾਂਜੀ। ਆ ਮਤਲਬ ਜੀਣ ਦੀ ਇੱਛਾ ਵਾ।
ਮੋਟੀਵੇਸ਼ਨ ਮਿਲਦੀ ਹੈ ਬਈ।
ਠੀਕ ਹੈ। ਜਿਵੇਂ ਬਾਈ ਤੁਸੀਂ ਦੱਸਿਆ ਵੀ ਟਾਈਮ ਟਾਈਮ ਤੇ ਯਾਰ ਦੋਸਤ ਵੀ ਛੱਡਦੇ ਰਿਹਾ ਤੁਹਾਨੂੰ, ਮਤਲਬ ਇੱਕ ਟਾਈਮ ਤੁਸੀਂ ਦੱਸ ਰਹੇ ਹੋ ਵੀ ਮੈਂ ਇਕੱਲਾ ਰਹਿ ਗਿਆ ਸੀਗਾ, ਫਿਰ ਤੁਸੀਂ ਉਸ ਟਾਈਮ ਨੂੰ ਆਪਣੇ ਨੂੰ ਕਿਵੇਂ ਸੰਭਾਲਿਆ?
ਬਈ ਯਾਰ ਮੈਂ ਇੱਕ ਲਾਈਨ ਵੀ ਲਿਖੀ ਸੀ ਇਹ ਚੀਜ਼ 'ਤੇ, ਮੌਕਾ ਦੇਖ ਦਗਾਬਾਜੀ ਸਭ ਕੀਤੀ ਏ, ਰੱਬਾ ਲਿਖੀ ਕਿਸਮਤ ਕਿੱਦਾਂ ਦੀ ਮੇਰੀ ਏ, ਚੰਗੇ ਬੰਦਿਆਂ ਨੂੰ ਪੋਟਿਆਂ 'ਤੇ ਗਿਣ ਲੂੰ ਮੈਂ, ਜ਼ਿੰਦਗੀ 'ਚ ਫੁੱਦੂ ਬੰਦਿਆਂ ਦੀ ਗਿਣਤੀ ਬਥੇਰੀ ਏ।
ਹਾਂਜੀ। ਹਾਂਜੀ। ਹੂੰ। ਅੱਛਾ।
ਸੋ ਜ਼ਿੰਦਗੀ 'ਚ ਇਹੋ ਜਿਹੇ ਬੰਦੇ ਦੀ ਗਿਣਤੀ ਜ਼ਿਆਦਾ ਰਹੀ ਆ ਜਿਹੜੇ ਸਾਥ ਛੱਡਣ ਵਾਲੇ, ਸਾਥ ਨਿਭਾਉਣ ਵਾਲੇ ਬਹੁਤ ਘੱਟ ਮਿਲੇ ਨੇ।
ਅੱਛਾ।
ਸੋ ਉਹਦੇ ਵਿੱਚ ਪਤਾ ਕੀ ਹੁੰਦਾ ਯਾਰ, ਜਦੋਂ ਕੋਈ ਆਪਣਾ ਸਾਥ ਛੱਡ ਦਿੰਦਾ ਨਾ, ਬੰਦਾ ਡੀਮੋਟੀਵੇਟ ਬਹੁਤ ਹੋ ਜਾਂਦਾ।
ਹਾਂਜੀ ਹਾਂਜੀ।
ਜਿਹੜਾ ਅੱਜ ਦੇ ਟਾਈਮ 'ਚ ਅਸੀਂ ਇੰਨਾ ਪਿੱਛੇ ਆਪਣੇ ਆਪ ਨੂੰ ਮੰਨਦੇ ਨਾ ਪਿੱਛੇ ਰਹਿ ਗਏ, ਉਹ ਉਸ ਚੀਜ਼ ਕਰਕੇ ਹੀ ਰਹਿ ਗਏ ਵੀ ਜਿਹੜਾ ਬੰਦੇ ਸਾਥ ਛੱਡ ਗਏ ਸਾਡਾ ਟਾਈਮ 'ਤੇ।
ਹਾਂਜੀ। ਹਾਂਜੀ।
ਜੇ ਉਹ ਸ਼ਾਇਦ ਸਾਥ ਨਾ ਛੱਡ ਕੇ ਜਾਂਦੇ, ਸ਼ਾਇਦ ਸਾਡੇ ਲਈ ਥੋੜ੍ਹਾ ਜਿਹਾ ਵਧੀਆ ਹੁੰਦੀ ਉਹ ਚੀਜ਼।
ਠੀਕ ਹੈ। ਤੇ ਪੈਸੇ ਟਕੇ ਦੀ ਪ੍ਰੋਬਲਮ ਆਈ ਤੁਹਾਨੂੰ ਸਟਾਰਟਿੰਗ 'ਚ?
ਨਹੀਂ ਬਈ, ਪੈਸੇ ਟਕੇ ਦੀ ਰੱਬ ਦੀ ਕਿਰਪਾ ਨਾਲ ਨਹੀਂ ਆਈ ਦਿੱਕਤ, ਕਿਉਂਕਿ ਮੈਂ ਸਿੰਗਾਪੁਰ ਤੋਂ ਆਇਆ ਸੀ ਨਾ, ਮੈਂ ਆਪਣੀ ਸੇਵਿੰਗ ਕਰਕੇ ਆਇਆ ਸੀ ਉੱਥੋਂ।
ਅੱਛਾ। ਠੀਕ। ਓਕੇ, ਤੇ ਇਨਵੈਸਟਮੈਂਟ ਤਾਂ ਫਿਰ ਤੁਹਾਨੂੰ ਕਰੀ ਹੋਣੀ ਇਸ ਕੰਮ ਤੇ?
ਬਈ ਆਈਫੋਨ ਸਪੈਸ਼ਲ ਇਹਦੇ ਵਾਸਤੇ ਲਿਆ, 60,000 ਰੁਪਇਆ ਆਈਫੋਨ 'ਤੇ ਲਾਇਆ, 25,000 ਰੁਪਇਆ ਮਾਈਕ 'ਤੇ ਲਾਇਆ, ਸਟਾਰਟਿੰਗ 'ਚ ਫਿਰ ਖਾਣੇ 'ਤੇ ਲਾਇਆ ਬਈ।
ਓਕੇ। ਠੀਕ ਹੈ। ਠੀਕ ਹੈ। ਹਾਂ ਹਾਂ, ਪਹਿਲਾਂ ਪਹਿਲਾਂ।
ਅਸੀਂ ਆਪ ਖਾਂਦੇ ਤੇ ਨਾ, ਉਹ ਪੇ ਕਰਦੇ ਤੇ, ਮਤਲਬ ਸਾਡਾ ਇੱਕ ਇੱਕ ਦਿਨ 'ਚ ਮੰਨ ਕੇ ਚੱਲੋ 900-900, 1000 1000, 1200-1200 ਐਵੇਂ ਬਿੱਲ ਬਣ ਜਾਂਦਾ ਸੀ। ਫਿਰ ਉਹ ਸਾਰੇ ਝਟਕੇ ਵੀ ਸਹਿਣ ਕਰਨੇ ਅਤੇ ਘਰ ਦੇ ਵੀ ਫਿਰ ਤੁਹਾਨੂੰ ਪਤਾ ਖਰਚੇ ਹੁੰਦੇ ਨੇ।
ਠੀਕ ਹੈ। ਤੇ ਹੁਣ ਤੇ ਉਹ ਫਿਰ ਹੁਣ ਰਿਟਰਨ ਹੋ ਰਹੇ ਨੇ ਸਾਰੇ ਪੈਸੇ?
ਹੁਣ ਹੌਲੀ ਹੌਲੀ ਰਿਟਰਨ ਹੋ ਰਿਹਾ ਬਈ, ਇੱਕੋ ਦਮ ਤਾਂ ਨਹੀਂ।
ਕਿਵੇਂ ਲੱਗਦਾ?
ਵਧੀਆ ਲੱਗਦਾ ਯਾਰ ਬਈ।
ਲਿਖੇ ਤਾਂ ਨਹੀਂ ਕਿਤੇ ਵੀ ਇੰਨਾ ਇੰਨਾ ਖਰਚਾ ਹੋ ਗਿਆ ਆਪਣਾ?
ਨਾ ਲਿਖੇ ਨਹੀਂ ਬਈ, ਹੋਇਆ ਖਰਚਾ ਤਾਂ, ਬਟ ਇਹ ਆ ਵੀ ਹਲੇ ਉਨੀ ਰਿਕਵਰੀ ਨਹੀਂ ਹੋਈ ਜਿੰਨਾ ਅਸੀਂ ਖਰਚਾ ਕਰਿਆ।
ਅੱਛਾ। ਹਾਂਜੀ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਟਾਈਮ ਦਿੱਤਾ। ਤੁਸੀਂ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੀਰੇ ਪਹਿਲੀ ਗੱਲ ਆਪਾਂ ਐਡੇ ਤਾਂ ਹੈ ਨਹੀਂ ਹਲੇ ਫਿਲਹਾਲ ਹੈ ਨਾ ਵੀ ਕੁਛ ਕਹਿ ਸਕੀਏ, ਪਰ ਫਿਰ ਵੀ ਮੈਂ ਸਾਰਿਆਂ ਨੂੰ ਜਿਹੜੇ ਦੇਖ ਰਹੇ ਨੇ ਇੱਕ ਸਲਾਹ ਦਊਂਗਾ, ਤੁਸੀਂ ਕੋਈ ਵੀ ਕੰਮ ਕਰ ਰਹੇ ਹੋ, ਕਰਨਾ ਨਾ ਛੱਡਿਓ ਬਸ।
ਹਾਂਜੀ। ਹਾਂਜੀ।
ਇਹ ਨਾ ਹੈਗਾ ਵੀ ਤੁਹਾਨੂੰ 10-20 ਦਿਨ ਜਾਂ ਮਹੀਨਾ ਰਿਜ਼ਲਟ ਨਹੀਂ ਮਿਲਿਆ ਵੀ ਤੁਹਾਨੂੰ ਰਿਜ਼ਲਟ ਹੀ ਨਹੀਂ ਮਿਲੂਗਾ। ਅੱਗੇ ਜਾ ਕੇ ਰਿਜ਼ਲਟ ਮਿਲੂਗਾ, ਬਟ ਕੰਮ ਕਰਨਾ ਨਾ ਛੱਡਿਓ, ਕਿਉਂਕਿ ਉਹ ਚੀਜ਼ ਕਿਤੇ ਨਾ ਕਿਤੇ ਤੁਹਾਨੂੰ ਫਲ ਜ਼ਰੂਰ ਦੇ ਕੇ ਜਾਊਗੀ, ਜਿਵੇਂ ਸਾਨੂੰ ਦੇ ਕੇ ਗਈ ਆ। ਕਿਉਂਕਿ ਸਾਨੂੰ ਵੀ ਸਟਾਰਟਿੰਗ 'ਚ ਵਿਊ ਨਹੀਂ ਆਉਂਦੇ ਸੀ ਹੈ ਨਾ, ਜੇ ਅਸੀਂ ਉਸ ਟਾਈਮ ਛੱਡ ਦਿੰਦੇ ਤਾਂ ਅੱਜ ਸ਼ਾਇਦ ਅਸੀਂ ਇੱਥੇ ਨਾ ਬੈਠੇ ਹੁੰਦੇ। ਬਸ ਜੋ ਕੰਮ ਕਰ ਰਹੇ ਉਹਨੂੰ ਛੱਡਿਓ ਨਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਵੀਰੇ।
ਬਹੁਤ ਵਧੀਆ ਲੱਗਿਆ ਵੀਰੇ ਯਾਰ ਤੁਹਾਡੇ ਨਾਲ ਗੱਲਬਾਤ ਕਰਕੇ।
Thank you. ਹਾਂਜੀ ਦੋਸਤੋ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ। ਉਮੀਦ ਆ ਕਿ ਤੁਹਾਨੂੰ ਸਾਡੀ ਵੀਡੀਓ ਤੋਂ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ। ਜੇ ਤੁਸੀਂ ਐਵੇਂ ਦੀਆਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹੁਣ ਸਾਨੂੰ ਦਿਓ ਇਜਾਜ਼ਤ ਜੀ, ਮਿਲਦੇ ਨੈਕਸਟ ਵੀਡੀਓ ਵਿੱਚ। Thank you.